ਲੈ ਮਿੱਤਰੋ, ਲੱਭ ਗਈ ਨਵੀਂ ਕਰੂਜ਼ ਜਿਹੜੀ ਜਮਾ ਨਹੀਂ ਹੋਈ ਯੂਜ, ਯਾਨੀ ਕਿ ਬਹੁਤ ਘੱਟ ਯੂਜ ਹੋਈ ਹੋਈ ਆ, ਵਰਤੀ ਹੋਈ ਗੱਡੀ ਹੈ। ਪਿੰਡ ਗੰਨਾ ਦੇ ਵਿੱਚ ਖੜੇ ਆ, ਦੁਆਬੇ ਦੇ ਵਿੱਚ ਖੜੇ ਆ, ਨੇੜੇ ਫਿਲੌਰ ਪੈ ਜਾਂਦਾ ਤੇ ਡਿਸਟ੍ਰਿਕਟ ਜਲੰਧਰ ਦਾ ਪਿੰਡ ਹੈ ਗੰਨਾ। ਯੂਜ ਪਤਾ ਕਿਉਂ ਨਹੀਂ ਹੋਈ? ਕਿਉਂਕਿ ਸੱਜਣ ਇਧਰਲੇ ਬਾਹਰ ਜ਼ਿਆਦਾ ਗਏ ਹੋਣੇ, ਗੱਡੀ ਘਰੀ ਖੜੀ ਸੀ ਬਾਈ।
ਹਾਂਜੀ ਭਾਜੀ, ਇਹ ਦੋ ਹਜ਼ਾਰ ਸਤਾਰਾਂ ਦੀ ਖੜੀ ਸੀ।
ਕਿੰਨਾ ਕਿੰਨਾ ਟਾਈਮ ਦੀ ਖੜੀ ਸੀ ਬਾਈ?
ਤੇ ਇੱਕ ਗੱਲ ਹੋਰ ਆ, ਹੁਣ ਲੈ ਕੇ ਇਹਦਾ ਏਸੀ ਦਾ ਕੰਮ ਕਰਾਇਆ, ਸਰਵਿਸ ਕਰਵਾਈ ਆ, ਤੇ ਜਿਹੜਾ ਮਾੜਾ ਮੋਟਾ ਕੋਈ ਨਿੱਕ ਫੁੱਕ ਹੁੰਦਾ ਸਭ ਕੁਝ ਇਹਦਾ ਕਰਾਤਾ।
ਹਾਂਜੀ, ਹਾਂ, ਅੱਛਾ, ਹਾਂ, ਓਕੇ,
ਤੇ ਇਹਦਾ ਮੋਹਰਲਾ ਬੰਪਰ, ਪਿਛਲਾ ਬੰਪਰ ਦੋ ਹੀ ਪੇਂਟ ਕਰਾਉਣੇ ਆ, ਐਚ ਡੀ ਲਾਈਟਾਂ ਆ ਤੇ ਪੈਂਤੀ ਚਾਲੀ ਹਜ਼ਾਰ ਦੀਆਂ ਲਾਈਟਾਂ ਹੀ ਆਉਂਦੀਆਂ।
ਹਾਂ, ਅੱਛਾ।
ਦਿਖਾ ਦਿਓ ਦੂਰੋਂ, ਛੂਟ ਦੇ ਦਿਓ, ਕੋਈ ਗੱਲ ਨਹੀਂ।
ਗੱਲ ਇਹ ਹੈ ਵੀ ਜਿਹੜਾ ਸੱਜਣ ਹੁਣ ਲੈਣ ਆ ਗਿਆ, ਉਹਨੂੰ ਜਾ ਕੇ ਰੁਪਈਆ ਲਾਉਣ ਦੀ ਲੋੜ ਨਹੀਂ, ਆਪਾਂ ਸਾਰਾ ਕੁਝ ਕਰਕੇ ਦੇ ਦਾਂਗੇ।
ਮੈਂ ਕਿਹਾ ਗਰੰਟੀ, ਗਰੰਟੀ ਦੀ ਗੱਲ, ਹਾਂਜੀ ਗਰੰਟੀ ਦੀ ਗੱਲ ਹੈ। ਏਸੀ ਹੀਟਰ ਚੱਲ ਕਾ, ਇਹ ਬਿਲਕੁਲ ਓਕੇ ਰਿਪੋਰਟ ਚੱਲਦੀ, ਸਰਵਿਸ ਜਿੱਥੋਂ ਮਰਜ਼ੀ ਚੈੱਕ ਕਰਾ ਲਵੇ ਕੀਤੀ ਹੋਈ ਆ, ਫਿਲਟਰ ਚੇਂਜ ਆ, ਦੋ ਹਜ਼ਾਰ ਗਿਆਰਾਂ ਮਾਡਲ ਆ ਤੇ ਪਹਿਲੇ ਨਾਂ ਦੀ ਆਰਸੀ ਆ, ਸਾਰੇ ਪੇਪਰ ਹਾਜ਼ਰ ਆ।
ਓਕੇ, ਮਾਡਲ ਕਿੰਨਾ ਇਹ ਧਰਮੇ? ਹਾਂ, ਓਕੇ। ਟਾਇਰਾਂ ਦੀ ਕੰਡੀਸ਼ਨ ਦਿਖਾ ਦੇ, ਲਾਈ ਚੈੱਕ ਕਰਵਾ ਦੇ। ਇਧਰੋਂ ਪਿੱਛੇ ਪਾਸੇ ਆ ਜਾ ਬਾਈ, ਆ ਵੀ ਕਰਵਾ ਦੇ ਚੈੱਕ, ਨਵੇਂ ਵਰਗੇ ਟਾਇਰ ਪਏ ਨੇ।
ਵੀਹ ਇੰਚੀ, ਵੀਹ ਇੰਚੀ ਲੋਏ ਟਾਇਰ ਆ,
ਹੁਣ ਇਹਦੀ ਵਿੱਚੋਂ ਵੀ ਕੰਡੀਸ਼ਨ ਦਿਖਾ ਦੇ, ਕਰਵਾ ਦੇ ਕਰਾਂ ਚੈੱਕ। ਤੇ ਬਾਈ ਮੈਨੂੰ ਇਹ ਦੱਸਿਓ, ਨੰਬਰ ਵੀ ਪੱਕਾ ਹੈ ਨਾ ਤਾਂ ਪੰਜਾਬ ਦਾ, ਫਸਟ ਓਨਰ ਹੈ, ਗਿਆਰਾਂ ਮਾਡਲ ਹੈ, ਤੇ ਇਹ ਗੱਡੀ ਬਣ ਕਿੰਨੇ ਦੀ ਜਾਣੀ ਆ?
ਪ- ਪੱਕਾ ਪੰਜਾਬ ਦਾ। ਹਾਂਜੀ ਹਾਂਜੀ। ਇਹ ਭਾਈ ਇਹਦੀ ਦੋ ਲੱਖ ਡਿਮਾਂਡ ਆ, ਇੱਕ ਨੱਬੇ ਦੀ ਦੇ ਦਾਂਗੇ।
ਹਾਂ, ਇੱਕ ਲੱਖ ਤੇ ਅੱਸੀ ਹਜ਼ਾਰ ਦੀ ਚੁਕਾ ਦਈਏ ਜੀ। ਚਲੋ ਲੈ ਮਿੱਤਰੋ, ਚੱਕ ਲੋ ਕਰਾ ਇੱਕ ਲੱਖ ਤੇ ਅੱਸੀ ਹਜ਼ਾਰ ਦੇ ਵਿੱਚ ਦੋ ਹਜ਼ਾਰ ਗਿਆਰਾਂ ਮਾਡਲ ਕਰੂਜ਼ ਗੱਡੀ, ਪਿੰਡ।
ਕਰ ਦੋ ਜਿੱਦਾਂ ਕਰ।